ਅੱਜ ਆਏ ਸੀ ਬਾਈ ਜਾਂਟੇ ਕੋਲੇ, ਵੇਖਦੇ ਆ ਬਾਈ ਕੀ ਕੀ ਧਮਾਕੇ ਦੇਣਾ ਤੇ ਬਾਈ ਨਾਲ ਮਿਲਾਉਣੇ ਆ। ਬਾਈ ਕੋਲ ਖੜੇ ਛੇ ਸੱਤ ਟਰੈਕਟਰ ਤੇ ਬਾਕੀ ਸਾਰਿਆਂ ਦੀ ਡਿਮਾਂਡ ਦਾ ਪਤਾ ਕਰਦੇ ਕਿੰਨੀ ਡਿਮਾਂਡ ਆ। ਤੇ ਸਭ ਤੋਂ ਪਹਿਲਾਂ ਆਪਣੇ ਮੱਥੇ ਵੱਜਿਆ ਬਾਈ ਜਿਹਦੀ ਡਿਮਾਂਡ ਆਉਂਦੀ ਹੈ ਟਰੈਕਟਰ ਦੀ, ਨਿਊ ਹਾਲੈਂਡ। ਬਾਈ ਨਾਲ ਮਿਲਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਬਾਈ?
ਵਧੀਆ ਬਾਈ ਜੀ, ਵਧੀਆ।
ਵਧੀਆ, ਠੀਕ ਠਾਕ। ਤੇ ਆਪਣੇ ਸੁਣਾਓ?
ਤੇ ਜਾਣਕਾਰੀ ਦਿਓ ਅੱਜ ਆਪਣੇ ਕੋਲ ਕਿੰਨੇ ਸੱਪ ਆ?
ਅੱਜ ਹੈਗੇ ਆ ਸੱਤ ਕੁ ਟਰੈਕਟਰ।
ਸੱਤ ਸੱਤ ਟਰੈਕਟਰ ਆ।
ਹਾਂਜੀ ਵੀਰੇ, ਤੇ ਸ਼ੁਰੂ ਕਰਦੇ ਆ ਬੱਤੀ ਤੀਹ ਤੋਂ।
ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ, ਬੱਤੀ ਤੀਹ ਆ ਗਿਆ।
ਨਿਊ ਹਾਲੈਂਡ ਆ, ਸਾਈਡ ਗੇਅਰ ਇੰਜਨ, ਟਰੈਕਟਰ ਦਾ ਜਮਾਂ ਨਵੇਂ ਵਰਗਾ, ਟਾਇਰ ਬਿਲਕੁਲ ਨਵੇਂ ਆ ਤੇ ਬੈਟਰੀ ਬੂਟਰੀ ਨਵੀਂ ਆ।
ਅੱਛਾ, ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਸਾਈਡ ਗੇਅਰ ਦੇ ਵਿੱਚ ਟਰੈਕਟਰ ਆ ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। A one.
ਇਹ ਡਬਲ ਪੀਟੀਓ ਹੁੰਦੇ ਤੇ ਡਬਲ ਹੀ ਡਿਸਟ੍ਰੀਬਿਊਟਰ ਹੁੰਦੇ ਆ, ਚੈੱਕ ਕਰ ਲੈਣਾ।
ਅੱਛਾ, ਡਬਲ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ।
ਡਬਲ ਹੀ ਡਿਸਟ੍ਰੀਬਿਊਟਰ ਆਉਂਦਾ ਹੁੰਦਾ ਇਹਦੇ।
ਲੈ ਵੀ ਮਿੱਤਰੋ, ਦੇਖ ਸਕਦੇ ਆ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਆ ਕੰਡੀਸ਼ਨ ਵਜੋਂ ਐਨ ਜਮਾਂ ਸਾਫ ਪਿਆ ਵਾ, ਸੁੱਕਾ ਟਰੈਕਟਰ। ਹਾਂ, ਕਿਵੇਂ ਆ? ਇਹਦੀ ਖਾਸੀਅਤ ਦੱਸਿਓ, ਕੀ ਕੀ ਖਾਸੀਅਤ ਆ?
ਇਹ ਦੋ ਹਜ਼ਾਰ ਛੇ ਮਾਡਲ ਟਰੈਕਟਰ ਆ, ਬੱਤੀ ਤੀਹ।
ਠੀਕ ਹੈ ਜੀ।
ਇੰਜਨ ਗੁੰਜਨ ਦਾ ਪੂਰਾ ਚੰਗਾ ਟਰੈਕਟਰ ਆ, ਸਾਈਡ ਗੇਅਰ ਆਉਂਦਾ ਸਾਰਾ, ਪਿੱਛੋਂ ਦਾ ਟਰੈਕਟਰ ਸਾਰਾ ਨਿਊ ਹਾਲੈਂਡ ਛੱਤੀ ਤੀਹ ਵਾਲਾ ਸਿਸਟਮ ਹੀ ਆ।
ਲੈ ਵੀ ਦੇਖ ਸਕਦੇ ਆ ਸਾਈਡ ਗੇਅਰ ਦੇ ਵਿੱਚ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਦੇਖ ਸਕਦੇ ਆ।
ਡਬਲ ਡਿਸਟ੍ਰੀਬਿਊਟਰ ਆਉਂਦਾ, ਡਬਲ ਪੀਟੀਓ ਆਉਂਦਾ ਇਹ, ਤੇ ਇੰਜਨ ਗੇਅਰ ਬੈਸਟ ਆ ਪੂਰਾ।
ਪਿਛਲੇ ਬੰਨੇ ਤੁਹਾਨੂੰ ਦਿਖਾ ਦਿੰਦੇ ਆ, ਡਿਸਟ੍ਰੀਬਿਊਟਰ ਦੇਖ ਸਕਦੇ ਆ ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਪਿੱਛੋਂ ਗੱਲ ਕਰੀਏ ਡੰਡਾ ਫੱਟੀ ਨਾਲ ਆ ਤੇ ਬਾਕੀ ਕੰਡੀਸ਼ਨ ਦੇਖ ਸਕਦੇ ਆ, ਰੰਗ ਪੇਂਟ ਵੱਲੋਂ ਜਮਾ ਓਕੇ ਪਿਆ ਟਰੈਕਟਰ, ਫੁੱਲ ਐਚਡੀ ਵਿੱਚ ਕਰਕੇ ਦੇਖ ਸਕਦੇ ਆ। ਟਾਇਰਾਂ ਦੀ ਗੱਲ ਕਰੀਏ ਮਿੱਤਰੋ, ਨੜਿਨਵੇਂ ਪਰਸੈਂਟ ਟਾਇਰ ਜਮਾਂ ਹੀ ਨਵੇਂ ਆ, ਜਮਾਂ ਟਾਇਰ ਬਈ ਬਿੱਲ।
ਆਹ ਤਾਂ ਨਵੇਂ ਟਾਇਰਾਂ 'ਚ ਹੀ ਹੋਵੇ। ਹਾਂ, ਬਿੱਲ ਅਗਲੇ ਦੇ ਨਾਂ ਦਾ ਕਟਾ ਕੇ ਦਵਾਂਗੇ।
ਹਾਂ, ਜਿਹੜਾ ਬਈ ਮਾਲਕ ਟਰੈਕਟਰ ਖਰੀਦ ਕੇ ਲੈ ਕੇ ਜੋ ਕਿਸਾਨ ਭਰਾ, ਉਹਦੇ ਨਾਂ ਤੇ ਬਿੱਲ ਕੱਟਿਆ ਜਾਊ। ਸੀਐਟ ਦੇ ਟਾਇਰ ਆ। ਟਾਇਰਾਂ ਦੀ ਗੱਲ ਕਰੀਏ, ਮੂਹਰੇ ਬੀਕੇਟੀ ਦੇ ਆ।
ਮੂਹਰੇ ਬੀਕੇਟੀ ਦੇ ਆ।
ਲੈ ਵੀ ਮੂਹਰਲੇ ਨੱਬੇ ਪਲੱਸ ਪਏ ਆ।
ਹਾਂਜੀ, ਛੇ ਪੰਜਾਹ ਦੇ।
ਬਾਕੀ ਗੁੱਡੀ ਤੁਸੀਂ ਦੇਖ ਸਕਦੇ ਆ।
ਹਾਂਜੀ, ਤੇ
ਤੇ ਬਾਈ ਜੀ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਟਰੈਕਟਰ ਦੀ?
ਡਿਮਾਂਡ ਇਹਦੀ ਇੱਕ ਪਚਾਨਵੇਂ ਆ ਬਾਈ, ਪਚਾਨਵੇਂ ਹਜ਼ਾਰ ਰੁਪਈਆ।
ਇੱਕ ਲੱਖ। ਲੈ ਵੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਬੱਤੀ ਦੀ ਟਰੈਕਟਰ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ।
ਇੱਕ ਪਝੱਤਰ ਦਾ ਹੀ ਲਾਸਟ ਇਹਦੀ ਛੋੜ ਹੋਊਗੀ, ਪਝੱਤਰ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਛੱਡ ਦਿਓ। ਠੀਕ ਹੈ। ਅੱਗੇ ਟਰੈਕਟਰ ਦੀ ਗੱਲ ਕਰੀਏ, ਅੱਗੇ ਆਪਣੇ ਕੋਲ ਕਿਹੜਾ ਜੀ?
ਅੱਗੇ ਆ ਗਿਆ ਸੋਨਾਲੀਕਾ ਪੰਜਾਹ ਵੀਰੇ,
ਲੈ ਵੀ ਸੋਨਾਲੀਕਾ ਪੰਜਾਹ। ਇਹ ਜਿਹੜੀਆਂ ਆਪਣਾ ਸੋਨਾਲੀਕਾ ਪੰਜਾਹ ਦੀ ਗੱਲ ਕਰੀਏ, ਡੀਆਈ ਮਾਡਲ ਦੇ ਵਿੱਚ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਤੇ ਰੰਗ ਪੇਂਟ ਵਾਲਾ ਜਮਾ ਓਰੀਜਨਲ ਪਿਆ, ਜੋ ਵੀ ਰੰਗ ਪੇਂਟ ਓਰੀਜਨਲ ਆ।
ਸਾਰਾ ਰੀਜਨਲ ਆ ਟਰੈਕਟਰ ਦਾ ਨਾਲ ਦਾ ਹੀ ਆ।
ਤੇ ਬਾਕੀ ਕੰਡੀਸ਼ਨ ਦੇਖ ਲਈਏ। ਤੇ ਟਾਇਰਾਂ ਦੀ ਗੱਲ ਕਰੀਏ ਮਿੱਤਰੋ, ਟਾਇਰ ਹੈਗੇ ਆ।
ਨੈਟ ਪੰਤਾਲੀ ਪੈਸੇ ਆ ਮਗਰਲੇ ਗੁੱਡੀਅਰ ਦੇ।
ਹਾਂ, ਜੋ ਸੱਚ ਦੱਸ ਕੇ, ਹਾਂ ਸਹੀ ਗੱਲ ਆ,
ਹਾਂ ਸੱਚੀ ਹੈ ਵੀਰੇ, ਜਿਹੜੀ ਚੀਜ਼ ਆਪਣੀ ਉਹ ਨਹੀਂ ਹੋਊਗਾ, ਆਪਾਂ ਅੱਧੇ ਕਵਾਂਗੇ ਨੇ, ਜੋ ਪੰਤਾਲੀ ਪੈਸੇ ਪੰਤਾਲੀ ਪੈਸੇ ਕਹਿ ਕੇ ਦੇਣਾ।
ਪੰਤਾਲੀ ਪੈਸੇ ਤਾਂ ਪੰਤਾਲੀ ਪੈਸੇ ਹੀ ਕਹਿਣੇ ਆ।
ਹਾਂਜੀ,
ਲੈ ਵੀ ਮਿੱਤਰੋ, ਮਗਰ ਦੇਖ ਸਕਦੇ ਆ ਐਡਜਸਟੇਬਲ ਹੁੱਕ ਦੇ ਵਿੱਚ ਆ। ਖਾਸੀਅਤ ਇਹਦੀ ਹੈ ਟਰੈਕਟਰ ਪੁਰਾਣਾ ਮਾਡਲ ਕਰਕੇ ਛੇ ਝਰੀਏ ਦੇ ਵਿੱਚ ਹੈ ਨਾ, ਡਬਲ ਕਲੱਚ ਦੇ ਵਿੱਚ ਆ, ਛੇ ਝਰੀਏ।
ਛੇ ਝਰੀ ਡਬਲ ਕਲੱਚ ਆਉਂਦੇ ਤਾਂ ਸੋਨਾਲੀਕਾ ਦਾ।
ਜਿਹਨੇ ਮਸ਼ੀਨ ਵਾਸਤੇ ਟਰੈਕਟਰ ਲੈਣਾ, ਤੂੜੀ ਵਾਲੀ ਮਸ਼ੀਨ ਵਾਸਤੇ ਮਿੱਤਰੋ, ਡੀਆਈ ਦੇ ਵਿੱਚ ਇੰਜਨ ਆ, ਜਿਨ੍ਹਾਂ ਨੇ ਘੱਟ ਪੈਸੇ ਲਾਉਣੇ। ਬਈ ਕਿੰਨੀ ਮਾੜੀ ਡਿਮਾਂਡ ਦੱਸਿਓ, ਮਾੜੀ ਡਿਮਾਂਡ ਕਿੰਨੀ?
ਡਿਮਾਂਡ ਇਹਦੀ ਵੀ ਨਿੱਕਾ ਜਿਹਾ ਰੇਟ ਦਵਾਂਗੇ, ਇੱਕ ਪਝੱਤਰ ਦਾ ਵੀਰੇ,
ਲੈ ਵੀ ਇੱਕ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ ਬਈ ਜਿਨ੍ਹਾਂ ਨੇ ਮਸ਼ੀਨ ਤੂੜੀ ਵਾਲੀ ਮਸ਼ੀਨ ਤੇ ਲਾਉਣਾ ਹੋਵੇ, ਰੀਪਰ ਤੇ ਜਾਂ ਕਾਹੇ ਚੀਜ਼ ਤੇ ਵੀ ਲਾਉਣਾ ਹੋਵੇ ਮਿੱਤਰੋ, ਬਹੁਤ ਤੇਲ ਘੱਟ ਖਾਂਦਾ ਟਰੈਕਟਰ।
ਇੱਕ ਪੈਂਹਠ ਦਾ ਲਾਸਟ ਇਹ ਦੇ ਦਾਂਗੇ।
ਤੇ ਚਾਰ ਸਿਲੰਡਰ ਵਿੱਚ ਨਾ, ਲੈ ਚਾਰ ਸਿਲੰਡਰ ਦੇ ਵਿੱਚ ਡੀਆਈ ਇੰਜਨ ਆ ਖਾਸੀਅਤ ਤੇ ਦੋ ਹਜ਼ਾਰ ਦੋ ਮਾਡਲ ਆ।
ਚਾਰ ਸੌ। ਹਾਂਜੀ ਵੀਰੇ,
ਬਾਕੀ ਤੁਸੀਂ ਦੇਖ ਸਕਦੇ ਟਾਇਰਾਂ ਦੀ ਗੱਲ ਕਰੀਏ, ਅਗਲੇ ਛੇ ਸੌ ਸੋਲਾਂ ਦੇ ਪਿਛਲੇ ਟਾਇਰ ਹੈਗੇ ਆ,
ਅਗਲੇ ਤਾਂ ਨਵੇਂ ਹੀ ਪਏ ਆ ਸਾਨੂੰ, ਮੂਹਰ ਮਗਰਲੇ ਪੰਤਾਲੀ ਪੈਸੇ।
ਮਗਰਲੇ ਪੰਤਾਲੀ ਪੈਸੇ ਟਾਇਰ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਟਾਇਰਾਂ ਦੀ। ਬਾਕੀ ਜਮਾਂ ਸੁੱਕਾ ਪਿਆ ਟਰੈਕਟਰ ਕੰਡੀਸ਼ਨ ਵਜੋਂ।
ਤੇ ਬਾਕੀ ਬ੍ਰੇਕਾਂ ਬਰੂਕਾਂ ਦੇਖ ਸਕਦੇ, ਜਮਾਂ ਐਨ ਨੀਟ ਐਂਡ ਕਲੀਨ, ਜਮਾਂ ਸੁੱਕਾ ਪਿਆ ਵਾ ਤੇ ਰੰਗ ਪੇਂਟ ਜਮਾਂ ਓਕੇ ਆ।
ਸਾਰਾ ਰੀਜਨਲ ਆ, ਨਾਲ ਦਾ ਹੀ ਆ।
ਤੇ ਬਾਈ ਜਿਹੜਾ ਵੀਡੀਓ ਵੇਖ ਕੇ ਕਿੰਨੇ ਟਰੈਕਟਰ ਛੱਡ ਦੋਗੇ?
ਇੱਕ ਪੈਂਹਠ ਦਾ ਵੀਰੇ ਛੱਡ ਦਾਂਗੇ।
ਲੈ ਵੀ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਲੈ ਜਾਓ, ਚਾਰ ਸਿਲੰਡਰ ਦੇ ਵਿੱਚ ਆ, ਡੀ I engine ਆ ਤੇ ਬਾਈ ਪੰਜਾਬ ਨੰਬਰ ਦੇ ਵਿੱਚ ਆ ਤੇ ਦੋ ਹਜ਼ਾਰ ਦੋ ਮਾਡਲ ਆ।
ਹਾਂ, ਪੰਜਾਬ ਨੰਬਰ, ਦੋ ਹਜ਼ਾਰ ਦੋ ਮਾਡਲ।
ਅੱਗੇ ਬਾਈ ਆ ਸੇਲ ਹੋ ਗਿਆ।
ਹਾਂਜੀ, ਦੋ ਹਜ਼ਾਰ। ਅੱਗੇ ਆ ਗਿਆ ਆਸ਼ਰ ਵੀਰੇ।
ਲੈ ਵੀ ਫੋਰਡ ਸੇਲ ਹੋ ਗਿਆ ਤੇ ਨਹੀਂ ਤਾਂ ਇਹਦੀ ਵੀਡੀਓ ਵੀ ਆਉਣੀ।
ਹਾਂਜੀ, ਇਹ ਸੇਲ ਆ।
ਅੱਗੇ ਆਈਸਰ, ਆਈਸਰ ਹੈਗਾ ਸੱਤ ਮਾਡਲ। ਇਹ ਬਾਈ ਦੋ ਪਿਸਟਨ ਆ, ਦੋ ਪਿਸਟਨ, ਅੱਛਾ ਤਿੰਨ ਸਿਲੰਡਰ ਵਾਲਾ।
ਸੱਤ ਮਾਡਲ, ਤਿੰਨ ਸੌ ਤੇਤੀ। ਨਹੀਂ, ਇਹ ਤਿੰਨ ਆਉਂਦਾ ਵੀਰੇ, ਤਿੰਨ ਸਿਲੰਡਰ ਵਾਲਾ ਤਾਂ।
ਲੈ ਵੀ ਤਿੰਨ ਸਿਲੰਡਰ ਵਾਲਾ ਆਈਸਰ ਆ ਗਿਆ ਵਾ।
ਹਾਂਜੀ, ਤੇ ਰੇਡੀਏਟਰ ਵਾਲਾ ਇਹ ਤਾਂ ਆ ਗਿਆ ਨਾ।
ਇਹ ਬਹੁਤ ਘੱਟ ਤੇਲ, ਅੱਛਾ ਰੇਡੀਏਟਰ ਦੇ ਵਿੱਚ ਆ ਗਿਆ, ਪੱਖੇ ਵਾਲਾ ਨਹੀਂ ਰੇਡੀਏਟਰ ਵਾਲਾ।
ਹਾਂਜੀ ਵੀਰੇ, ਰੇਡੀਏਟਰ ਚ
ਲੈ ਵੀ ਰੇਡੀਏਟਰ ਵਾਲਾ ਇੰਜਨ ਵੇਖ ਸਕਦੇ, ਤਿੰਨ ਸਿਲੰਡਰ ਦੇ ਵਿੱਚ ਟਰੈਕਟਰ। ਇਹਦਾ ਜਮਾਂ ਐਂ ਲੱਗਦਾ ਜਿਵੇਂ ਏਜੰਸੀ ਚ ਇੰਜਨ ਹੁਣੇ ਨਵਾਂ, ਜਮਾਂ ਨਵਾਂ ਪਿਆ ਇੰਜਨ ਵੇਖ ਸਕਦੇ ਆ, ਇੰਨਾ ਫੁੱਲ ਲਿਸ਼ਕ ਪਈ ਹੈ ਇੰਜਨ ਦੀ।
ਬਾਹਲਾ ਨਵਾਂ ਟਰੈਕਟਰ ਯਾਰ। ਬਾਕੀ ਕੰਡੀਸ਼ਨ ਬਹੁਤ ਸੋਹਣੀ ਟਰੈਕਟਰ, ਟਾਇਰ ਚਾਰੇ ਹੀ ਨਵੇਂ ਆ।
ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਪਲੱਸ ਟਾਇਰ ਦੇਖ ਸਕਦੇ ਆ, ਤੇਰਾਂ ਛੇ ਅਠਾਈ ਦੇ ਟਾਇਰ ਆ। ਬਾਕੀ ਕੰਪਨੀ ਹੈਗੀ ਆ ਇਹਦੀ ਜੇਕੇ ਸੋਨਾ ਕੰਪਨੀ।
ਹਾਂਜੀ, ਜੇਕੇ ਸੋਨਾ, ਅਗਲੇ ਵੀ ਜੇਕੇ।
ਤੇ ਅਗਲੇ ਵੀ ਮੈਂ ਚੌਂਕੜਾ ਟਾਇਰਾਂ ਦਾ ਮਤਲਬ ਜੇਕੇ ਸੋਨਾ ਕੰਪਨੀ ਦਾ। ਤੇ ਬਾਕੀ ਕੰਡੀਸ਼ਨ ਦੇਖ ਸਕਦੇ, ਰੰਗ ਪੇਂਟ ਦਾ ਜਮਾਂ ਓਰੀਜਨਲ ਪਿਆ। ਤੇ ਬਾਕੀ ਬਈ ਮਾਡਲ ਦੀ ਗੱਲ ਕਰੀਏ, ਕਿੰਨਾ ਮਾਡਲ ਆ?
ਮਾਡਲ ਇਹ ਦੋ ਹਜ਼ਾਰ ਸੱਤ ਆ ਵੀਰੇ, ਸੱਤ ਮਾਡਲ ਆ ਜੀ।
ਸੱਤ ਮਾਡਲ ਆ। ਲੈ ਵੀ ਦੋ ਹਜ਼ਾਰ ਸੱਤ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਬਾਈ ਵੀਡੀਓ ਵੇਖ ਕੇ ਕਿੰਨੇ ਟਰੈਕਟਰ ਛੱਡ ਦੋਗੇ?
ਇੱਕ ਸੱਤਰ ਦਾ ਦੇ ਦਾਂਗੇ, ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ ਵੀਰੇ।
ਲੈ ਵੀ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ। ਬਾਕੀ ਤੁਹਾਨੂੰ ਪਿਛਲੇ ਵਾਰ ਦਿਖਾਉਂਦੇ, ਰੈਮ ਰੂਮ ਦਿਖਾ ਦਿੰਦੇ ਇਹਦੇ। ਰੈਮ ਦੇਖ ਜਮਾਂ ਨਵੇਂ ਪਏ ਮਿੱਤਰੋ, ਨਕੋਰ ਜਿਵੇਂ ਏਜੰਸੀ ਜੋ ਆਉਂਦਾ ਨਾ ਉਹ ਮੈਨੇ ਜਮਾਂ ਰੰਗ ਨਹੀਂ ਉੱਡਿਆ ਰੈਮਾਂ ਦਾ। ਤੇ ਬਾਕੀ ਤੁਹਾਨੂੰ ਪਿਛਲੇ ਵਾਰ ਕੰਡੀਸ਼ਨ ਦਿਖਾ ਦਿੰਦੇ ਆ। ਲੈ ਵੀ ਕੰਡੀਸ਼ਨ ਦੇਖ ਸਕਦੇ ਆ, ਐਨ ਬੈ ਜਮਾਂ ਸੁੱਕਾ ਪਿਆ, ਕਿਤੋਂ ਲੀਕ ਸ਼ੀਕ ਨਹੀਂ ਟਰੈਕਟਰ, ਜਿਵੇਂ ਆਮ ਮਾਡਲ ਦੇ ਹਿਸਾਬ ਨਾਲ ਲੀਕ ਸ਼ੀਕ ਹੁੰਦਾ, ਕਿਤੋਂ ਲੀਕ ਲੂਕ ਨਹੀਂ। ਬਾਕੀ ਕੰਡੀਸ਼ਨ ਦੇਖ ਸਕਦੇ ਆ। ਤੇ ਐਡਜਸਟੇਬਲ ਹੁੱਕ ਦੂਜੀ ਹੈ ਨਾ, ਤੇ ਫਿਕਸ ਹੁੱਕ ਦੇ ਵਿੱਚ ਜਿਹੜੇ ਆਮ ਹਾਂ ਫਿਕਸ ਹੀ ਆਉਂਦੀ ਇਹਨਾਂ ਨੂੰ, ਕਿਉਂਕਿ ਪੱਤੀ ਵਾਲੀ ਆਉਂਦੀ ਨਾ।
ਹੁੱਕ ਵੀਰੇ ਇਹਦੀ ਫੈਕਸ ਹੀ ਆਉਂਦੀ ਇਹਨਾਂ ਨੂੰ, ਇਹਨਾਂ ਨੂੰ ਆਉਂਦੀ ਫੈਕਸ। ਹਾਂਜੀ ਵੀਰੇ।
ਤੇ ਅੱਗੇ ਬਾਈ ਆਪਣੇ ਕੋਲ ਫੋਰਡ,
ਅੱਗੇ ਫੋਰਡ ਛੱਤੀ ਦਸ ਆ ਗਿਆ ਵੀਰੇ।
ਲੈ ਵੀ ਛੱਤੀ ਦਸ ਪਹਿਲਾਂ ਤਾਂ ਮਗਰੋਂ ਦਿਖਾ ਦਈਏ। ਪਹਿਲਾਂ ਤਾਂ ਜਿਹੜਾ ਡਿਸਟ੍ਰੀਬਿਊਟਰ ਵਾਲੀ ਪਾਈਪ ਲੱਗੀ ਆ, ਡੰਡਾ ਫੱਟੀ ਨਾਲ ਆ, ਬਾਅਦ ਵਿੱਚ ਚੈੱਕ ਕਰਕੇ ਲਿਆ ਸਕਦੇ। ਡਿਮਾਂਡ ਬਹੁਤ ਆ ਨਾ ਬਾਈ ਇਹਨਾਂ ਦੀ।
ਇਹਨਾਂ ਟਰੈਕਟਰਾਂ ਦੀ ਡਿਮਾਂਡ ਚੰਗੀ ਆ।
ਲੈ ਵੀ ਫੋਰਡ ਹੈ, ਡਿਮਾਂਡ ਬਹੁਤ, ਜਿਹੜੇ ਬਾਈ ਤਿਆਰ ਕਰਾਉਂਦੇ ਟਰੈਕਟਰ ਛੱਤੀ ਦਸ।
ਹਾਂ, ਬਾਕੀ ਇਹ ਘਰ ਰੱਖਣ ਨੂੰ ਬੈਸਟ ਆ, ਕਿਉਂਕਿ ਬੰਦ ਬ੍ਰੇਕਾਂ 'ਚ ਆ ਜਾਂਦਾ ਟਰੈਕਟਰ।
ਹਾਂਜੀ, ਲੈ ਵੀ ਮਿੱਤਰੋ ਦੇਖ ਸਕਦੇ ਡਿਫੈਂਸ ਲੌਕ ਜਿਹੜਾ ਪਹਿਲਾਂ ਬਹੁਤ ਪੁਰਾਣੇ ਆਉਂਦੇ ਜਿਹੜੇ ਆਪਾਂ ਕਹਿ ਦਿੰਦੇ ਆ। ਬਾਕੀ ਕੰਡੀਸ਼ਨ ਕੋਈ ਅਗਲੇ ਟਾਇਰਾਂ ਦੀ ਗੱਲ ਕਰੀਏ ਮਿੱਤਰੋ, ਇਹ ਵੀ ਨਵੇਂ ਜਮਾਂ ਨਵੇਂ ਆ, ਇਹ ਬਾਰਕਾ ਹਜੇ ਤੱਕ ਖੜਾ ਵਾ।
ਅਗਲੇ ਟਾਇਰ ਤਾਂ ਨਵੇਂ ਹੀ ਆ ਵੀਰੇ। ਹਾਂਜੀ,
ਤੇ ਪਿਛਲੇ ਟਾਇਰਾਂ ਦੀ ਬਈ ਗੱਲ ਕਰੀਏ, ਪਿਛਲੇ ਚਾਲੀ ਪੈਸੇ ਹੈਗੇ ਮਿੱਤਰੋ, ਬੀ ਕੇ ਡੀ ਕੰਪਨੀ ਦੇ ਆ।
ਪਿਛਲੇ ਮੰਨ ਲਓ ਚਾਲੀ ਕੁ ਪੈਸੇ ਆ ਵੀਰੇ। ਹਾਂ, ਬੀ ਕੇ ਟੀ ਦੇ ਆ। ਹਾਂਜੀ ਵੀਰੇ।
ਤੇ ਬਾਕੀ ਕੰਡੀਸ਼ਨ ਦੇਖ ਸਕਦੇ, ਰੰਗ ਪੇਂਟ ਵਾਲਾ ਜਮਾਂ ਓਰੀਜਨਲ ਆ। ਬਾਕੀ ਕੰਡੀਸ਼ਨ ਦੀ ਗੱਲ ਕਰੀਏ ਬਈ, ਨੰਬਰ ਪੀ ਵੀ ਤੇਰਾਂ ਪੰਜਾਬ ਨੰਬਰ।
ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਜੀ।
ਲੈ ਵੀ ਮਤਲਬ ਜਿੰਨੇ ਟਰੈਕਟਰ ਆ ਸਾਰੇ ਪੰਜਾਬ ਨੰਬਰ ਦੇ ਵਿੱਚ ਆ, ਛੇ ਸੱਤ ਜਿੰਨੇ ਵੀ ਟਰੈਕਟਰ ਦਿਖਾਏ ਸਾਰੇ ਪੰਜਾਬ ਨੰਬਰ ਆ। ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਕੋਕਾ ਪੀਸ ਦੇ ਵਿੱਚ ਟਰੈਕਟਰ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਈ, ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਉਹ ਕਰਦੇ ਆ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂ, ਤੇ ਇੱਕ ਵੀਹ ਦਾ ਵੀਰੇ ਲਾਸਟ ਦੇ ਦਾਂਗੇ ਰੇਟ।
ਲੈ ਵੀ ਇੱਕ ਲੱਖ, ਲੈ ਵੀ ਇੱਕ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਲੈ ਜਾਓ ਫੋਰਡ ਵਾਲਿਆਂ ਦਾ ਛੱਤੀ ਦਸ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਛੇ ਹਜ਼ਾਰ ਹੀ ਆ ਨਾ ਇਹ ਵੀ ਬਈ, ਸ਼ਹਿਰੀ ਜਿਹਨੇ ਛੇ ਜਾਂ ਪੰਜ ਸੌ ਚਾਲੀ ਚੱਕਰਾਂ ਦੇ ਵਿੱਚ ਆ।
ਇਹ ਵੀ ਛੇ ਆਉਂਦੇ, ਰੀਜਨਲ ਹੀ ਛੇ ਆਉਂਦੇ ਆ। ਹਾਂਜੀ,
ਬਾਕੀ ਤੁਸੀਂ ਦੇਖ ਸਕਦੇ ਕੰਡੀਸ਼ਨ ਵਜੋਂ ਏ ਵਨ ਆ। ਬਾਕੀ ਰੈਮ ਰੂਮ ਦਿਖਾ ਦਿੰਦੇ ਆ, ਜਮਾਂ ਰੰਗ ਓਕੇ ਪਏ ਆ, ਬੜਾ ਜਮਾਂ ਸਾਫ਼ ਪਿਆ ਰੈਮ ਰੂਮ।
ਚਾਰੇ ਰਿਮਾਂ ਰੁਮਾਂ ਦਾ ਬਹੁਤ ਸੋਹਣਾ ਟਰੈਕਟਰ।
ਬਾਕੀ ਕੰਡੀਸ਼ਨ ਤੋਂ ਪਿੱਛੋਂ ਤੋਂ ਦਿਖਾਈ ਦਿੱਤਾ। ਅੱਗੇ ਬਾਈ ਆਪਣੇ ਕੋਲੇ ਲੈ ਵੀ ਫੋਰਡ ਛੱਤੀ ਸੌ ਜਿਹੜੇ ਭਰਾ ਤਿਆਰ ਕਰਾਉਂਦੇ ਸੀ।
ਅੱਗੇ ਫੋਰਡ ਛੱਤੀ ਸੌ ਆ ਗਿਆ ਵੀਰੇ।
ਪਿਛਲੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਦੇ ਚੌਦਾਂ ਦੇ ਟਾਇਰ ਆ।
ਚੌਦਾਂ ਟਾਇਰਾਂ ਦੇ ਵਿੱਚ ਆ।
ਚੌਦਾਂ ਦੇ ਟਾਇਰ ਅੱਧੇ ਵਾਂਗੂ ਪਏ ਆ ਤਾਂ।
ਬਾਕੀ ਤੁਸੀਂ ਜਿਹੜਾ ਡੰਡਾ ਫੱਟੀ ਨਾਲ ਆ, ਠੀਕ ਆ ਨਾ, ਛੇ ਝਰੀ ਆ।
ਹਾਂਜੀ ਵੀਰੇ।
ਬਾਕੀ ਕੰਡੀਸ਼ਨ ਰੰਗ ਪੇਂਟ ਵੇਖ ਸਕਦੇ ਆ, ਓਕੇ ਪਿਆ ਵਾ, ਜਮਾ ਸੁੱਕਾ ਪਿਆ। ਬਾਕੀ ਟੂਬਾ ਟੂਬਾ ਵੇਖ ਲਓ, ਟੂਬਾਂ ਨੂੰ ਜਮਾ ਸੁੱਕਾ ਪਿਆ ਵਾ। ਤੇ ਬਾਈ ਆਪਾਂ ਇਹ ਮਾਡਲ ਕਿੰਨਾ?
ਇਹ ਮਾਡਲ ਚੁਰਾਨਵੇਂ ਵੀਰੇ, ਉੱਨੀ ਸੌ ਚੁਰਾਨਵੇਂ।
ਅੱਛਾ, ਚੁਰਾਨਵੇਂ ਮਾਡਲ ਆ। ਲੈ ਵੀ ਮਿੱਤਰੋ, ਰੰਗ ਪੇਂਟ ਦੇਖ ਸਕਦੇ ਆ, ਜਮਾ ਕੋਕਾ ਪਿਆ ਵਾ।
ਮੂਹਰਲੇ ਟਾਇਰ ਵੀ ਪਚਾਸੀ ਪੈਸੇ ਪਏ ਆ ਪੱਕੇ।
ਬਾਕੀ ਦੇਖ ਸਕਦੇ, ਅਗਲੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਪਚਾਸੀ ਪੈਸੇ ਟਾਇਰ ਆ। ਤੇ ਬਾਕੀ ਟਾਟਾ ਬਿਰਲਾ ਦੇ ਨਾ?
ਬਿਰਲਾ ਦੇ ਜੀ,
ਹਾਂ, ਬਿਰਲਾ ਦੇ ਆ। ਤੇ ਆ ਪਿਛਲੇ ਗੁੱਡੀਅਰ ਦੇ ਚੌਦਾਂ ਦੇ।
ਗੁੱਡੀਅਰ ਦੇ ਚੌਦਾਂ ਦੇ।
ਬਾਕੀ ਤੁਸੀਂ ਖੜਾਵਾ ਦੇਖ ਸਕਦੇ ਟਰੈਕਟਰ ਦਾ, ਚੌਦਾਂ ਟਾਇਰ ਐ ਲੱਗਦਾ ਉੱਚਾ ਮਾਡਲ ਹੈ ਨਾ ਬਈ, ਫੁੱਲ ਹੈਵੀ ਖੜਾਵਾ, ਬਹੁਤ ਸੋਹਣਾ ਵਾ।
ਬਹੁਤ ਸੋਹਣਾ, ਬਾਕੀ ਖੜਨੀ ਖੁੜਨੀ ਬਹੁਤ ਸੋਹਣੀ ਆ ਟਰੈਕਟਰ ਦੀ।
ਤੇ ਬਈ ਚੁਰਾਨਵੇਂ ਮਾਡਲ, ਤੇ ਡਿਮਾਂਡ ਦੀ ਗੱਲ ਕਰੀਏ ਬਈ, ਕਿੰਨੀ ਡਿਮਾਂਡ ਆ?
ਇਹ ਚੁਰਾਨਵੇਂ ਵੀਰੇ। ਡਿਮਾਂਡ ਤਾਂ ਇੱਕ ਪੈਂਤੀ ਕਰਦੇ ਆ, ਸਵਾ ਲੱਖ ਦਾ ਇਹ ਦੇ ਦਾਂਗੇ।
ਸਵਾ ਲੱਖ ਦਾ। ਲੈ ਵੀ ਬਈ, ਜਿਹਨੇ ਤਿਆਰ ਕਰਾਉਣਾ, ਇੱਕ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਲੈ ਜਾਓ।
ਹਾਂਜੀ। ਏ ਡੀ I ਹੋਇਆ ਵਿਆ ਇਹ।
ਅੱਛਾ, ਏ ਡੀ I ਵਿੱਚ ਇੰਜਣ ਆ।
ਹਾਂ, ਏ ਡੀ I ਆ, ਗਵਰਨਰ ਦਾ ਟਰੈਕਟਰ ਆ।
ਠੀਕ ਆ। ਲੈ ਵੀ ਮਿੱਤਰੋ, ਏ ਡੀ I ਹੋਇਆ ਟਰੈਕਟਰ, ਗਵਰਨਰ ਵਾਲਾ ਇੰਜਣ ਆ। ਤੇ ਬਾਕੀ ਤੁਸੀਂ ਦੇਖ ਸਕਦੇ ਕੰਡੀਸ਼ਨ ਵਜੋਂ ਏ ਵਨ ਕੋਕਾ ਪੀਸ ਆ। ਇੱਕ ਲੱਖ ਤੇ ਪੱਚੀ ਹਜ਼ਾਰ ਦਾ।
ਹਾਂਜੀ ਵੀਰੇ, ਪੰਜਾਬ ਨੰਬਰ ਜੀ ਪੀ ਵੀ ਚਾਰ, ਚੈੱਕ ਕਰ ਲਓ, ਸੀ ਪੰਦਰਾਂ ਇਕਹੱਤਰ ਨੰਬਰ ਆ।
ਪੰਜਾਬ ਨੰਬਰ? ਪੰਜਾਬ ਨੰਬਰ ਚੁਰਾਨਵੇਂ ਛੱਬੀ, ਅੱਛਾ, ਪੰਦਰਾਂ ਇਕਹੱਤਰ ਨੰਬਰ ਆ ਤੇ ਚੁਰਾਨਵੇਂ ਮਾਡਲ ਆ ਮਿੱਤਰੋ, ਜਿਹੜਾ ਤਿਆਰ ਕਰਨੇ ਬਸ ਛਿਆਨਵੇਂ ਚ ਬੰਦ ਹੋਏ ਨਾ ਇਹ?
ਇਹ ਛਿਆਨਵੇਂ ਚ। ਹਾਂਜੀ।
ਹਾਂ, ਦੋ ਸਾਲ ਪਹਿਲਾਂ। ਅੱਗੇ ਗੱਲ ਕਰੀਏ ਪੰਜ ਸੌ ਪਝੱਤਰ ਡੀ I ਦੀ।
ਇਹ ਵੀ ਟਰੈਕਟਰ ਬਹੁਤ ਸ਼ੌਕੀਨ ਆ, ਬਾਨਵੇਂ ਮਾਡਲ ਆ, ਆ ਓਰੀਜਨਲ ਟਰੈਕਟਰ ਆ ਸਾਰਾ।
ਤੇ ਬਾਕੀ ਆਰ ਰੀਜਨਲ ਆ।
ਹਾਂਜੀ।
ਤੇ ਬਾਕੀ ਪਿਛਲੇ ਟਾਇਰਾਂ ਦੀ ਗੱਲ ਕਰੀਏ, ਜੇ ਕੇ ਸੋਨਾ ਕੱਪੇ
ਪਿਛਲੇ ਟਾਇਰ ਵੀ ਵੀਰੇ ਸਹੀ ਅਠਾਨਵੇਂ ਪੈਸੇ ਹੀ ਆ। ਜੇ ਕੇ ਕੰਪਨੀ ਨਵੇਂ ਹੀ ਆ, ਮੰਨ ਲਓ ਆਪਾਂ ਅਠਾਨਵੇਂ ਪੈਸੇ ਕਹਿੰਦੇ, ਤੇ ਮੂਹਰਲੇ ਵੀ ਜੇ ਕੇ ਦੇ ਚਾਰੇ ਇੱਕੋ ਜਿਹੇ ਟਾਇਰ ਆ।
ਬਹੁਤ ਗੁੱਡੀ ਫੁੱਲ ਪਈ ਮਿੱਤਰੋ, ਜਮਾ ਨਵੇਂ ਆ। ਤੇ ਚਾਰੇ ਚੌਂਕੜਾ ਟਾਇਰਾਂ ਦਾ ਐ ਨੱਬੇ ਪਲੱਸ ਪਿਆ ਵਾ, ਜਿਹਨੂੰ ਆਪਾਂ ਨੱਬੇ ਪਲੱਸ ਕਹਿ ਦਿੰਦੇ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਡਬਲ ਡਿਸਟ੍ਰੀਬਿਊਟਰ ਮਿੱਤਰੋ ਵੇਖ ਸਕਦੇ, ਖਾਸੀਅਤ ਆ ਟਰੈਕਟਰ, ਡਬਲ ਡਿਸਟ੍ਰੀਬਿਊਟਰ, ਐਡਜਸਟੇਬਲ ਹੁੱਕ ਆ, ਛੇ ਝਰੀ ਆ, ਬਾਕੀ ਡੰਡਾ ਫੱਟੀ ਨਾਲ ਆ। ਬਾਕੀ ਰੰਗ ਪੇਂਟ ਦੇਖ ਸਕਦੇ ਆ।
ਮੈਂ ਕਹਿੰਦਾ ਵੇਟ ਬੂਟ ਵੀ ਵਿੱਚੇ ਨਾਲ ਦੇ ਹੀ ਆ ਵੀਰੇ ਹਜੇ।
ਅੱਛਾ, ਜਿਹੜੇ ਕੰਪਨੀਆਂ ਲਾਉਂਦੇ ਨੇ ਇਨਬਿਲਟ ਵੇਟ।
ਹਾਂ, ਕੰਪਨੀ ਦੇ ਵੇਟ ਆ, ਨਵੀਂ ਬੈਟਰੀ ਆ, ਇੰਜਨ ਉਂਜਨ ਵੀ ਜਿਵੇਂ ਟਰੈਕਟਰ ਸੋਹਣਾ ਬਾਨਵੇਂ ਮਾਡਲ ਦੇ ਹਿਸਾਬ ਨਾਲ ਤੇ ਉਵੇਂ ਕੰਡੀਸ਼ਨ ਆ, ਜਿਵੇਂ ਉਵੇਂ ਇੰਜਨ ਆ।
ਲੈ ਵੀ ਮਿੱਤਰੋ, ਵੇਟ ਵੇਖ ਸਕਦੇ ਆ, ਅਗਲੇ ਬੰਨੇ ਵੇਟ ਉਵੇਂ ਇਨਬਿਲਟ ਵੇਟ ਦੇ ਵਿੱਚ ਆ। ਤੇ ਬਾਕੀ ਕੰਡੀਸ਼ਨ ਦੀ ਗੱਲ ਕਰੀਏ, ਏ ਵਨ ਜਿੰਨਾ ਪਿਆ ਸਾਰਾ ਟਰੈਕਟਰ ਓਰੀਜਨਲ ਪਿਆ। ਰੰਗ ਪੇਂਟ ਵੱਲੋਂ ਬਈ ਜਮਾ ਓਰੀਜਨਲ,
ਰੰਗ ਪੇਂਟ ਰੀਜਨਲ ਆ ਵੀਰੇ, ਕੱਲਾ ਬੰਪਰ ਇਹਦਾ ਕੱਲਾ ਛੱਡ ਕੇ ਬਾਕੀ ਸਾਰਾ ਟਰੈਕਟਰ ਰੀਜਨਲ ਆ।
ਬਾਕੀ ਸਾਰਾ ਓਰੀਜਨਲ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆ?
ਹਾਂਜੀ। ਡਿਮਾਂਡ ਇੱਕ ਪੈਂਹਠ ਕਰਦੇ ਆ ਜੀ, ਲਾਸਟ ਇੱਕ ਪੰਤਾਲੀ ਦਾ ਦੇਣਾ ਵੀਰੇ।
ਠੀਕ ਹੈ ਜੀ। ਲੈ ਵੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਪੰਜ ਸੌ ਪਝੱਤਰ ਡੀ I। ਬਾਕੀ ਤੁਸੀਂ ਦੇਖ ਸਕਦੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਜੇ ਕੋਈ ਵੀ ਭਰਾ ਨੇ ਕਿਸੇ ਟਰੈਕਟਰ ਦੇ ਖਰੀਦਣਾ। ਬਾਈ ਨੰਬਰ ਤੇ ਜਾਣਕਾਰੀ ਦੇ ਦੀ, ਆਪਣਾ ਪਿੰਡ?
ਪਿੰਡ ਆਪਣਾ ਲਵਾਰਾ, ਜ਼ਿਲ੍ਹਾ ਮੋਗਾ, ਜੰਟਾ ਬਾਈ ਨਾਂ, ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ, ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ।
ਹਾਂਜੀ। ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ, ਇਹ ਨੰਬਰ 'ਤੇ ਕਾਲ ਕਰਕੇ ਮਿੱਤਰੋ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ, ਜੇ ਕਿਸੇ ਭਰਾ ਨੇ ਤਸੱਲੀ ਬਖਸ਼ ਵਾਹ ਕੇ ਚੈੱਕ ਕਰਕੇ ਵੀ ਲਿਆਣਾ ਹੋਵੇ ਬਾਈ,
ਗਾਰੰਟੀ ਆ, ਜਿੱਥੇ ਮਰਜ਼ੀ ਜਾ ਕੇ ਵਾਲੋ।
ਗਰੰਟੀ ਆ ਮਿੱਤਰੋ, ਜਿੱਥੋਂ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਪਿੰਡ ਲੁਹਾਰਾ ਬਾਈ, ਮੋਗੇ ਤੋਂ ਕਿੰਨੇ ਕਿਲੋਮੀਟਰ ਹੈ?
ਮੋਗੇ ਤੋਂ ਹੈਗਾ ਤਿੰਨ ਚਾਰ ਕਿਲੋਮੀਟਰ।
ਤਿੰਨ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਆ।
ਹਾਂਜੀ, ਤਿੰਨ ਚਾਰ ਤੇ
ਲੈ ਵੀ ਮਿੱਤਰੋ, ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਸਾਰੇ ਟਰੈਕਟਰ ਏ ਵਨ ਕੰਡੀਸ਼ਨ ਦੇ। ਬਾਈ ਆਪਣੇ ਕੋਲ ਇਸ ਟਾਈਮ ਕਿੰਨੇ ਟਰੈਕਟਰ ਖੜੇ?
ਸੱਤ ਅੱਠ ਟਰੈਕਟਰ ਖੜੇ ਹੁੰਦੇ ਵੀਰੇ ਆਪਾਂ ਜਦੋਂ ਮਰਜ਼ੀ।
ਠੀਕ ਹੈ, ਜਦੋਂ ਮਰਜ਼ੀ ਆ ਸਕਦੇ ਆ। ਠੀਕ ਹੈ, ਵੀਡੀਓ ਨੂੰ ਸ਼ੇਅਰ ਕਰੋ, ਧੰਨਵਾਦ।